ਪਬਲਿਕ ਹਿੱਤ ਦੇ ਵਿੱਚ ਆਪਣੇ ਮਨ ਦੀ ਸੋਚ ਮੁਤਾਬਿਕ ਇੱਕ ਪਬਲਿਕ ਹਿੱਤ ਨੂੰ ਦੇਖਦਿਆਂ ਹੋਇਆਂ, ਕਿਉਂਕਿ ਮੇਰੇ ਸ਼ਹਿਰ ਦੇ ਵਿੱਚ ਆਮ ਗਰੀਬ ਬੰਦੇ ਲਈ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਉਹ ਆਪਣੇ ਘਰ ਦਾ ਕੋਈ ਛੋਟਾ ਮੋਟਾ ਸਮਾਗਮ ਕਰ ਸਕੇ। ਜੇ ਹੈ ਵੀ ਤਾਂ ਉੱਥੇ ਬਹੁਤ ਮਹਿੰਗਾਈ ਦਾ ਯੁੱਗ ਹੈ, ਉਹਦੇ ਵਿੱਚ ਇੰਨਾ ਹਰ ਇੱਕ ਬੰਦੇ ਦਾ ਐਫਰਟ ਕਰਨਾ ਗਰੀਬ ਬੰਦੇ ਲਈ ਬੜੀ ਮੁਸ਼ਕਲ ਹੋਇਆ ਹੋਇਆ। ਇਸ ਕਰਕੇ ਮੈਂ ਆਪਣੇ ਮਨ ਤੋਂ ਸੋਚਿਆ ਵੀ ਕਿਉਂ ਨਾ ਮੈਂ ਇੱਕ ਜਗ੍ਹਾ ਲੈ ਕੇ ਪਬਲਿਕ ਹਿੱਤ ਦੇ ਵਿੱਚ ਦੇਵਾਂ। ਤਾਂ ਉਹਦੇ ਨਾਲ ਨਾਲ ਮੈਂ ਆਪਣੇ ਇੱਕ ਕਮਿਊਨਿਟੀ ਸੈਂਟਰ ਦੇ ਮੈਂਬਰ ਇਕੱਠੇ ਕਰਕੇ ਇੱਕ ਮੈਂ ਕਲੱਬ ਵਾਂਗੂ ਤਿਆਰ ਕੀਤਾ। ਉਸ ਕਲੱਬ ਦੇ ਥਰੂ ਮੈਂ ਮੈਸੇਜ, ਇੱਕ ਵਧੀਆ ਮੈਸੇਜ ਪਾ ਕੇ, ਇੱਕ ਮੇਰੇ ਦੋਸਤ ਹੈਗੇ ਆ ਰਵੀ ਥਾਪਰ ਅਤੇ ਮੇਰੇ ਭਾਣਜਾ ਲੱਗਦਾ ਮੁੰਡਾ ਨਰਿੰਦਰ, ਅਸੀਂ ਤਿੰਨੇ ਬੈਠੇ ਸੀਗੇ। ਅਸੀਂ ਬੈਠ ਕੇ ਇੱਕ ਪਲਾਨ ਕਰਨਾ ਸ਼ੁਰੂ ਕੀਤਾ ਵੀ ਅਸੀਂ ਆਪਣੇ ਸਮਾਜ ਲਈ ਕੀ ਕਰ ਸਕਦੇ ਹਾਂ। ਤਾਂ ਅਸੀਂ ਇਹ ਦਸ ਵਿਸਵੇ ਜਗ੍ਹਾ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਇਹ ਮਿਸਟਰ ਰਵੀ ਥਾਪਰ ਦੀ ਸੀਗੀ। ਇੱਥੇ ਲਗਭਗ ਦੋ ਲੱਖ ਦਾ ਰੇਟ ਚੱਲਦਾ ਸੀਗਾ। ਤਿੰਨਾਂ ਨੇ ਅਸੀਂ ਬੈਠ ਕੇ ਪਲਾਨ ਕਰਨ ਤੋਂ ਬਾਅਦ ਇਹ ਅਸੀਂ ਲੱਖ ਰੁਪਈਏ ਦੇ ਹਿਸਾਬ ਦੇ ਨਾਲ ਰਵੀ ਥਾਪਰ ਕੋਲ ਇਹ ਜਗ੍ਹਾ ਲਈ, ਜਿਹਦੇ ਵਿੱਚ ਉਹਨੇ ਸਾਨੂੰ ਦਸ ਲੱਖ ਰੁਪਈਆ ਤਾਂ ਵੈਸੇ ਹੀ ਘੱਟ ਕਰ ਦਿੱਤਾ ਅਤੇ ਇਕਵੰਜਾ ਹਜ਼ਾਰ ਰੁਪਈਆ ਨਾਲ ਉਹਨੇ ਡੋਨੇਟ ਵੀ ਕੀਤਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਸੱਜਣ ਮਿੱਤਰਾਂ ਦੇ ਸਹਿਯੋਗ ਨਾਲ ਕਰੀਬ ਇਸ ਜਗ੍ਹਾ ਦਾ ਸਾਢੇ ਪੰਜ ਲੱਖ ਰੁਪਈਆ ਥਾਪਰ ਨੂੰ ਪੇ ਕਰ ਚੁੱਕੇ ਹਾਂ। ਬਾਕੀ ਰਹਿੰਦੀ ਰਕਮ ਵੀ ਅਸੀਂ ਬਹੁਤ ਜਲਦੀ ਆਪਣੇ ਸੱਜਣ ਮਿੱਤਰਾਂ ਦੇ, ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਛੇਤੀ ਹੀ ਇਹਨੂੰ ਪੇ ਕਰਕੇ ਇਹਦੀ ਰਜਿਸਟਰ ਕਰਵਾ ਕੇ ਜਲਦੀ ਇਹਦੀ ਬਿਲਡਿੰਗ ਜਿਹੜੀ ਹੈਗੀ ਆ ਤਿਆਰ ਕਰਵਾ ਦਾਂਗੇ।
ਪਲੈਨਿੰਗ ਕੀ ਹੈ, ਕਿਸ ਤਰੀਕੇ ਦਾ ਕਮਿਊਨਿਟੀ ਸੈਂਟਰ ਹਾਲ ਬਣਾਉਣਾ ਚਾਹੁੰਦੇ ਹੋ?
ਇਹ ਮੈਂ ਇਸ ਤਰ੍ਹਾਂ ਦਾ ਪਲਾਨ ਕੀਤਾ ਹੈਗਾ ਵੀ ਇੱਧਰ ਜਗ੍ਹਾ ਥੋੜ੍ਹੀ ਨੀਵੀਂ ਜਗ੍ਹਾ 'ਤੇ ਹੋਣ ਕਰਕੇ ਵੀ ਇਹਦੇ ਨਾਲ ਜਿਹੜੀ ਗਰਾਊਂਡ ਫਲੋਰ ਹੈਗੀ ਆ ਉਹਨੂੰ ਬਤੌਰ ਪਾਰਕਿੰਗ ਲਵਾਂਗੇ। ਸੈਕਿੰਡ ਫਲੋਰ ਦੇ ਉੱਤੇ ਕਿਸੇ ਦਾ ਜਿਸ ਤਰ੍ਹਾਂ ਦਾ ਵੀ ਕੋਈ ਫੰਕਸ਼ਨ ਹੋਊਗਾ ਉਹ ਕੀਤਾ ਜਾ ਸਕਦਾ। ਥਰਡ ਫਲੋਰ ਦੇ ਉੱਪਰ ਜਾ ਕੇ ਜਿਹੜਾ ਵੀ ਇਹਨਾਂ ਕਿਸੇ ਦਾ ਜਿਸ ਤਰ੍ਹਾਂ ਦਾ ਵੀ ਖਾਣੇ ਦਾ ਅਰੇਂਜਮੈਂਟ ਹੋਊਗਾ, ਕਿਸੇ ਦਾ ਲੰਗਰ ਦਾ ਹੋਊਗਾ, ਉਹ ਆਪਣਾ ਕਰ ਸਕਦਾ। ਇਹਨੂੰ ਮੈਂ ਤਿੰਨ ਫਲੋਰ ਦੇ ਵਿੱਚ ਜ਼ਰੂਰ ਇਨਵੈਸਟ ਕਰੂੰਗਾ।
ਜਿਵੇਂ ਕਿ ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ, ਜੇ ਕੋਈ ਬੰਦਾ ਆਪਣੇ ਬਲ 'ਤੇ ਬਣਾਉਂਦਾ ਜਾਂ ਲੋਕਾਂ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਆਪਣਾ ਮਾਲਿਕਾਨਾ ਹੱਕ ਜਤਾਏਗਾ ਜਾਂ ਕੁਝ ਇਹ ਆ ਜਾਂਦਾ।
ਨਹੀਂ, ਇਹਦੇ ਉੱਤੇ ਕਿਸੇ ਵੀ ਵਿਅਕਤੀ ਦਾ, ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਵੀ ਮਾਲਕਾਨਾ ਹੱਕ ਨਹੀਂ ਹੋਊਗਾ, ਕਿਉਂਕਿ ਮੈਂ ਇਹਦਾ ਨਾਂ ਹੀ ਰੱਖਿਆ ਸਰਬ ਸਾਂਝਾ ਕਮਿਊਨਿਟੀ ਹਾਲ। ਇਹ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਤਿਲ ਫੁੱਲ ਦੀ ਭੇਟਾ ਦੇ ਨਾਲ ਬਣ ਰਿਹਾ ਹੈਗਾ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਮਾਲਕੀ ਹੱਕ ਨਹੀਂ ਹੋਊਗਾ।
ਤੇ ਰਾਜਨੇਤਾ ਨਾਲ ਕੋਈ ਮੀਟਿੰਗ ਕੀਤੀ ਤੁਸੀਂ ਇਹਨਾਂ ਬਾਰੇ?
ਨਹੀਂ, ਅਜੇ ਤੱਕ ਮੈਂ ਕਿਸੇ ਵੀ ਰਾਜਨੇਤਾ ਨਾਲ ਕੋਈ ਮੀਟਿੰਗ ਨਹੀਂ ਇਸ ਬਾਰੇ ਕੀਤੀ, ਕਿਸੇ ਨੇ ਕੋਈ ਪਹੁੰਚ ਵੀ ਨਹੀਂ ਕੀਤੀ।
ਕਿਸੇ ਨੇ ਕੋਈ ਪਹੁੰਚ ਕੀਤੀ ਹੋਵੇ? ਜਿਵੇਂ ਕਿ ਇਹ ਦੇਖਣ ਨੂੰ ਮਿਲਦਾ ਕਿ ਕਮਿਊਨਿਟੀ ਸੈਂਟਰ ਹਾਲ ਦੇ ਕਰੀਬ ਅੱਸੀ ਲੱਖ ਤੋਂ ਕਰੋੜਾਂ ਰੁਪਏ ਖਰਚਾ ਵੀ ਆ ਜਾਂਦਾ, ਕਿ ਤੁਸੀਂ ਮਤਲਬ ਤੁਹਾਨੂੰ ਲੱਗਦਾ ਵੀ ਇੰਨੇ ਪੈਸੇ ਇਕੱਠੇ ਹੋ ਜਾਣਗੇ, ਜਲਦੀ ਨੇਪਰੇ ਚੜ੍ਹ ਜਾਵੇਗਾ?
ਦੇਖੋ, ਇਹ ਗੁਰੂ ਪਰਮਾਤਮਾ ਦੇ ਘਰ ਦਾ ਜਿਹੜਾ ਪਬਲਿਕ ਹਿੱਤ ਦਾ ਹਿਸਾਬ ਕਿਤਾਬ ਹੁੰਦਾ, ਇੰਨੇ ਕੁ ਲੋਕ ਦਾਨੀ ਸੱਜਣ ਵੀ ਬੈਠੇ ਨੇ ਵੀ ਜਿਨ੍ਹਾਂ ਦੇ ਪਰਮਾਤਮਾ ਦੀ ਮਿਹਰ ਹੈਗੀ ਆ, ਉਹਨਾਂ ਦਾ ਮੈਨੂੰ ਕੋਈ ਪਤਾ ਨਹੀਂ ਹੈ ਵੀ ਕਿਸ ਵੇਲੇ ਉਹਨਾਂ ਨੇ ਕਿੰਨਾ ਪੈਸਾ ਦਾਨ ਦੇ ਵਿੱਚ ਦੇ ਦੇਣਾ, ਵੀ ਇਹ ਦਿਨਾਂ ਵਿੱਚ ਵੀ ਖੜਾ ਹੋ ਸਕਦਾ।
ਤੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸਮਾਜ ਨੂੰ ਮੈਂ ਸਮੇਤ ਪੂਰਾ ਦਊਂਗਾ ਵੀ ਭਰਾਵੋ, ਕਿਸੇ ਵੀ ਕਮਿਊਨਿਟੀ ਤੋਂ, ਕਿਸੇ ਵੀ ਜਾਤੀਵਾਦ ਤੋਂ, ਕਿਸੇ ਵੀ ਸਮਾਜ ਤੋਂ ਤੁਸੀਂ ਸਾਡੇ ਨਾਲ ਖੜੇ ਹੋਵੋ। ਇਹ ਤੁਹਾਡਾ ਹੀ ਜਗ੍ਹਾ ਹੈਗੀ ਆ, ਵੱਧ ਤੋਂ ਵੱਧ ਇਹਦੇ ਵਿੱਚ ਦਾਨ ਪਾਓ, ਸਭ ਤੋਂ ਵੱਧ ਸਹਿਯੋਗ ਦਿਓ, ਜਿਸ ਤਰ੍ਹਾਂ ਦਾ ਮਟੀਰੀਅਲ ਵੀ ਦਿਓ, ਕਿਉਂਕਿ ਇਹਨੂੰ ਮੈਂ ਖੜਾ ਕਰਕੇ ਪਬਲਿਕ ਹਿੱਤ ਦੇ ਵਿੱਚ ਤੁਹਾਡੇ ਹੀ ਸਪੁਰਦ ਕਰਕੇ ਆਪਣੇ ਆਪ ਤੋਂ ਵਿਹਲਾ ਹੋ ਸਕਦਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.